ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਗਨ ਸੰਧੂ ਭੈਣ ਦਾ ਜੋ ਮਸਲਾ ਚੱਲ ਰਿਹਾ ਸੀਗਾ, ਉਹ ਤੇ ਪਰਚਾ ਕੀਤਾ ਗਿਆ ਸੀ ਨਜਾਇਜ਼। ਦੇਖੋ, ਪੱਤਰਕਾਰਾਂ ਦਾ ਕੰਮ ਹੁੰਦਾ, ਤੁਸੀਂ ਪੱਤਰਕਾਰ ਹੋ, ਤੁਹਾਡਾ ਕੰਮ ਆ ਅਸਲੀਅਤ ਜੱਗ ਜ਼ਾਹਰ ਕਰਨਾ, ਭਾਵੇਂ ਉਹ ਜਿਹਦੀ ਮਰਜ਼ੀ ਹੋਵੇ। ਰਜਿੰਦਰ ਕਿਰਤੀ ਕਿਸਾਨ ਯੂਨੀਅਨ ਵਾਲਾ, ਜਿਹਨੇ ਨਜਾਇਜ਼ ਪਰਚਾ ਪਰਚਾ ਕਰਾਇਆ ਗਗਨ ਭੈਣ ਤੇ, ਉਸ ਦੇ ਹੱਕ ਵਿੱਚ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਮੋਹਤਬਰ ਬੰਦੇ ਜਿਹੜੇ ਆ ਉਹ ਹਾਜ਼ਰ ਹੋਏ ਆ। ਐਸਪੀ ਸਾਹਿਬ ਆਏ ਆ। ਸਾਡਾ ਅੱਜ ਪ੍ਰੋਗਰਾਮ ਸੀਗਾ ਐਸਐਸਪੀ ਦਫ਼ਤਰ ਦੇ ਘਿਰਾਓ ਦਾ, ਪਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਪਰਚਾ ਕੈਂਸਲ ਕਰਾਂਗੇ। ਸੋ ਅਸੀਂ ਉਹਨਾਂ ਦੇ ਨਾਲ ਵੀ ਸਹਿਮਤੀ ਦਿੰਨੇ ਆ। ਸੋ ਮਸਲਾ ਇਹਦੇ 'ਚ ਇਹ ਸੀਗਾ ਕਿ ਇੱਕ ਆਡੀਓ ਜਿਹੜੀ ਆ ਉਹ ਅਸਲੀਅਤ ਜੱਗ ਜ਼ਾਹਰ ਕੀਤੀ ਸੀ ਰਜਿੰਦਰ ਕਾਮਰੇਡ ਦੀ, ਕਿਰਤੀ ਕਿਸਾਨ ਯੂਨੀਅਨ ਨਾਲ ਇਹਦੀ ਪੈਸੇ ਦੇ ਲੈਣ ਦੇਣ ਦੀ ਉਹ ਅਸਲੀਅਤ ਸੀ, ਪਰ ਇਹਨੇ ਉਲਟਾ ਪਰਚਾ ਕਰਵਾਤਾ, ਆਖੇ ਜੀ ਇਹ ਜਿਹੜਾ ਐਡੀਟਿੰਗ ਕੀਤੀ ਹੋਈ ਵੀਡੀਓ ਆ। ਪਹਿਲੀ ਗੱਲ ਤਾਂ ਇਹ ਆ, ਉਹਦੇ ਵਿੱਚ ਗਗਨ ਭੈਣ ਤੇ ਇੱਕ ਗਮਦੂਰ ਸਿੰਘ ਆ ਜਿਹੜੇ ਚੰਦ ਭਾਣ ਵਾਲੇ ਆ, ਉਹਨਾਂ ਨੂੰ ਵਿੱਚ ਰੱਖਿਆ ਗਿਆ। ਦੱਸੋ, ਚੰਦ ਭਾਣ ਵਾਲੇ ਗਮਦੂਰ ਸਿੰਘ ਦਾ ਕੀ ਕਸੂਰ ਆ? ਗਗਨ ਭੈਣ ਨੇ ਆਡੀਓ ਚਲਾਈ, ਚਲਵਾਈ ਦੀਪ ਸਿੰਘ ਵਾਲੇ ਦੇ ਗਮਦੂਰ ਸਿੰਘ ਨੇ, ਚੰਦ ਭਾਣ ਵਾਲੇ ਗਮਦੂਰ ਸਿੰਘ ਨੂੰ ਕਿਉਂ ਵਿੱਚ ਪਾਇਆ ਗਿਆ? ਦੇਖੋ, ਇਹ ਮਜ਼ਦੂਰਾਂ ਨੂੰ ਤੇ ਕਿਸਾਨ ਭਰਾਵਾਂ ਨੂੰ, ਜ਼ਿਮੀਂਦਾਰਾਂ ਨੂੰ ਆਪਸ ਵਿੱਚ ਜਿਹੜੇ ਕਿਰਤੀ ਕਿਸਾਨ ਯੂਨੀਅਨ ਵਾਲੇ ਆ, ਇਹ ਬਖਲਾਹਟ ਪੈਦਾ ਕਰਕੇ ਆਪਸ ਵਿੱਚ ਲੜਾਈ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਜਿਹੜਾ ਜ਼ਰੂਰ ਲਿਆ ਜਾਵੇ। ਇਹ ਤੁਹਾਨੂੰ ਵੀ ਪਤਾ ਕਿ ਦੀਪ ਸਿੱਧੂ ਦੇ ਖਿਲਾਫ ਇਹਨੇ ਕਿੰਨਾ ਕੁਝ ਬੋਲਿਆ ਸੀ। ਅੱਜ ਵੀ ਇਹ ਦੀਪ ਸਿੱਧੂ ਨੂੰ ਗੱਦਾਰ ਆਂਹਦਾ, ਸਾਡੇ ਲਈ ਇਹ ਉਦੋਂ ਤੋਂ ਹੀ ਸਾਡੇ ਵੱਲੋਂ ਗੱਦਾਰ ਸੀਗਾ। ਸੋ ਮਸਲਾ
ਸਰਜੀਤ
ਬਾਈ
ਇੱਥੇ ਇਹੀ ਆਉਂਦਾ,
ਸਰਜੀਤ ਜਿਹੜੀ ਕਥਿਤ ਵੀਡੀਓ ਦੀ ਤੁਸੀਂ ਗੱਲ ਕਰ ਰਹੇ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ।
ਜੀ ਬਾਈ ਜੀ ਅਹ ਗਗਨ ਭੈਣ ਦੇ ਹੱਕ 'ਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਈਆਂ ਜੀ? ਉਹਨਾਂ ਦਾ ਧੰਨਵਾਦ ਕਰਨਾ ਹੈ।
ਕਾਫੀ ਜਥੇਬੰਦੀਆਂ ਹੈਗੀਆਂ।
ਭਾਈ ਜੀ, ਇੱਕ ਜਿਹੜੀ ਕਥਿਤ ਵੀਡੀਓ ਦੀ ਤੁਸੀਂ ਆਡੀਓ ਦੀ ਗੱਲ ਕਰ ਰਹੇ ਹੋ, ਉਸ ਆਡੀਓ ਵਿੱਚ ਕੀ ਅਜਿਹਾ ਸੀਗਾ ਜਿਹੜੀ ਉਹ- ਉਹਨਾਂ ਨੂੰ
ਦੇਖੋ, ਪੈਸੇ ਦੇ ਲੈਣ ਦੇਣ ਦੀ ਗੱਲ ਸੀਗੀ।
ਕਿਸ ਕਿਸ ਮਾਮਲੇ ਦੀ?
ਦੇਖੋ, ਉਹ ਮਾਮਲਾ ਨਸ਼ੇ ਨਸ਼ੇ ਦੇ ਮਾਮਲੇ, ਨਸ਼ੇ ਦੇ ਮਾਮਲੇ।
ਥੋੜਾ ਮੋਬਾਈਲ ਸਾਈਡ ਤੇ ਕਰ ਲਓ ਭਾਜੀ, ਕਾਲੇ ਆਉਂਦਾ ਪਿਆ।
ਬਾਕੀ ਪਤਾ ਕੀ, ਇਹਦੇ ਚ ਹੋਰ ਬਹੁਤ ਗੱਲਾਂ ਆਉਂਦੀਆਂ।
ਹੂੰ
ਜੇ ਆਪਾਂ ਕਹਿ ਲਈਏ ਕਿ ਪੁਰਾਣੀਆਂ ਗੱਲਾਂ, ਗਾਡਰ ਚੋਰੀ ਵਾਲੀਆਂ, ਹੋਰ ਬਥੇਰੀਆਂ ਗੱਲਾਂ ਹੈਗੀਆਂ, ਉਹ ਵੀ ਕੋਈ ਨਹੀਂ, ਆਪਾਂ ਕਿਸੇ ਨਾਲ ਬਹਿ ਕੇ ਜ਼ਰੂਰ ਕਰਾਂਗੇ। ਪਰ ਅਸਲੀਅਤ ਇਹੀ ਆ ਕਿ ਅਸਲੀਅਤ ਸਾਰਿਆਂ ਨੂੰ ਜੱਗ ਜ਼ਾਹਰ ਆ ਉਹਨਾਂ ਦੀ। ਪੱਤਰਕਾਰ ਭਾਈਚਾਰੇ ਦੇ ਅਸੀਂ ਹੱਕ 'ਚ ਖੜੇ ਆ। ਪਹਿਲਾਂ ਵੀ ਜੇ ਕੋਈ ਪੱਤਰਕਾਰ ਪੱਤਰਕਾਰ ਭਾਈਚਾਰੇ ਦੇ ਖਿਲਾਫ ਕੋਈ ਐਕਸ਼ਨ ਹੋਇਆ, ਉਹਦੇ ਹੱਕ 'ਚ ਵੀ ਅਸੀਂ ਖੜੇ ਆ। ਪੰਜਾਬ ਯੂਨੀਅਨ ਆ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਆ, ਕਾਦੀਆਂ ਯੂਨੀਅਨ ਆ, ਯੂਨਾਈਟਿਡ ਸਿੱਖ ਫੈਡਰੇਸ਼ਨ ਆ, ਅੰਤਰਰਾਸ਼ਟਰੀ ਸਿੱਖ ਫੈਡਰੇਸ਼ਨ ਆ, ਡਕੌਂਦਾ ਯੂਨੀਅਨ ਆ, ਆਪਣਾ ਐਲ ਐਸ ਐਚ ਯੂਨੀਅਨ ਆ, ਕਾਫੀ ਯੂਨੀਅਨਾਂ, ਕਾਫੀ ਜਥੇਬੰਦੀਆਂ ਜਿਹੜੀਆਂ ਇੱਥੇ ਉਹਨਾਂ ਨੇ ਸਪੋਰਟ ਕੀਤੀ ਆ।
ਥੋੜਾ ਮੋਬਾਈਲ ਪਾਸੇ ਕਰ ਲਓ ਵੀਰੇ, ਮੋਬਾਈਲ ਕਿੰਨਾ ਅੱਗੇ ਨਾਲ ਜਾਓ।
ਸੋ ਜੇ ਇਹ ਫੇਰ ਵੀ ਪ੍ਰਸ਼ਾਸਨ, ਵੈਸੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ, ਜੇ ਫੇਰ ਵੀ ਪ੍ਰਸ਼ਾਸਨ ਆਨਾਕਾਨੀ ਕਰਦਾ ਤੇ ਅਸੀਂ ਅਗਲਾ ਐਕਸ਼ਨ ਆ ਜਿਹੜਾ ਪਰਚਾ ਕਰ।
ਮੰਗ ਮੰਗ ਕੀ ਹੈ? ਪਰਚਾ ਰੱਦ ਕਰਾਉਣ ਦੀ? ਅਹ ਇੱਕ ਸ਼ਰਨਜੀਤ ਹੋਰ ਗੱਲ ਹੈ ਵੀ ਰਜਿੰਦਰ ਸਿੰਘ ਜਿੰਦੀ ਤੁਸੀਂ ਗੱਲ ਕਰ ਰਹੇ ਹੋ, ਜਿੰਦੀ ਆਡੀਓ ਤੁਸੀਂ ਗੱਲ ਕਰ ਰਹੇ ਹੋ ਵੀ ਵਾਇਰਲ ਹੋਈ ਹੈ, ਉਹ ਵੀ ਕਿਸਾਨ ਯੂਨੀਅਨ ਦਾ ਆਗੂ ਹੈ, ਤੁਸੀਂ ਵੀ ਕਿਸਾਨ ਯੂਨੀਅਨ ਨਾਲ ਰਿਲੇਟਡ, ਕਿਤੇ ਨਾ ਕਿਤੇ ਆਪਸੀ ਟਕਰਾਅ ਦੀ ਤਾਂ ਨਹੀਂ ਸੋਚ ਬਣੀ?
ਸਭ ਤੋਂ ਵੱਡੀ ਗੱਲ ਆ, ਸਭ ਤੋਂ ਵੱਡੀ ਗੱਲ ਇਤਿਹਾਸ ਦੇ ਵਿੱਚ ਹੋਈ ਹੈ ਕਿ ਕਿਸਾਨ ਯੂਨੀਅਨ ਨੇ ਪੱਤਰਕਾਰ ਤੇ ਪਰਚਾ ਕਰਾਇਆ। ਇਹ ਪਹਿਲੀ ਵਾਰੀ ਹੋਈ ਆ ਜ਼ਿੰਦਗੀ ਦੇ ਵਿੱਚ। ਹਾਲਾਂਕਿ ਕਿਸਾਨ ਯੂਨੀਅਨ ਨੇ ਕਦੇ ਪੱਤਰਕਾਰ ਤੇ ਪਰਚਾ ਨਹੀਂ ਕਰਵਾਇਆਗਾ। ਦੇਖੋ ਕਿੱਡੀ ਵੱਡੀ ਗੱਲ ਆ, ਕਿੱਡੀ ਵੱਡੀ ਸਾਜ਼ਿਸ਼ ਆ। ਤੁਸੀਂ ਪੱਤਰਕਾਰ ਹੋ, ਜੇ ਹੁਣ ਤੁਹਾਡੇ ਪੱਤਰਕਾਰਾਂ ਤੇ ਸਾਡੀ ਤੁਸੀਂ ਵੀਡੀਓ ਕੋਈ ਪਾਉਣੇ ਹੋ, ਅਸੀਂ ਤੁਹਾਡੇ ਤੇ ਹੀ ਪਰਚਾ ਕਰਾਈ ਜਾਈਏ ਯਾਰ, ਇਹ ਕੋਈ ਗੱਲ ਥੋੜੀ ਆ। ਫਿਰ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਆਪਣੀ ਕੋਈ ਖਬਰ ਨਹੀਂ ਦਿਖਾਉਂਦਾ, ਫਿਰ ਖਬਰ ਕਿਵੇਂ ਦਿਖਾਊਗਾ? ਤੁਸੀਂ ਧੰਨਵਾਦ ਹੋ, ਤੁਸੀਂ ਆਏ ਹੋ। ਪੰਜਾਬ ਦਾ ਮੀਡੀਆ ਦਾ ਦੇਣ ਅਸੀਂ Faridkot ਦੇ ਮੀਡੀਆ ਦਾ ਦੇਣ ਅਸੀਂ ਕਦੇ ਨਹੀਂ ਦੇ ਸਕਦੇਗੇ, ਜਿਹੜਾ ਸਾਡੀਆਂ ਜਥੇਬੰਦੀਆਂ ਦੇ ਹੱਕ ਦੇ ਵਿੱਚ ਹਮੇਸ਼ਾ ਖੜਦੇ ਆ। ਜੇ ਤੁਹਾਡੇ ਤੇ ਵੀ ਕੋਈ ਐਕਸ਼ਨ ਹੁੰਦਾ, ਅਸੀਂ ਖੜੇ ਹਾਂ ਤੁਹਾਡੇ।
ਓਕੇ। ਗਗਨ
ਅਗਲੀ ਕਾਰਵਾਈ ਬਾਈ ਜੀ ਕੀ ਆਪਣੀ?
ਅਗਲੀ ਕਾਰਵਾਈ ਬਾਈ ਜੀ, ਜੇ ਇਹ ਐਕਸ਼ਨ ਜਿਹੜਾ ਅੱਜ ਕੈਂਸਲ ਹੋਇਆ, ਜੇ ਇਹ ਪਰਚਾ ਜਿਹੜਾ ਰੱਦ ਨਹੀਂ ਹੁੰਦਾ, ਅਸੀਂ ਬੈਠੇ ਆ, ਜੋ ਕਾਰਵਾਈ ਹੋਊਗੀ ਅਸੀਂ ਕਰਾਂਗੇ।
ਜੀ ਜੀ ਬਾਈ।